ਤਾਂ ਖਬਰ ਗੈਂਗਸਟਰ ਇੰਦਰਪ੍ਰੀਤ ਪੈਰੀ ਕਤਲ ਕਾਂਡ ਨਾਲ ਜੁੜੀ ਹੋਈ ਹੈ, ਜਿਸ ਨਾਲ ਕੁਝ ਦਿਨ ਪਹਿਲਾਂ ਜੋ ਹੈ ਪੂਰਾ Chandigarh ਦਹਿਲ ਗਿਆ ਸੀ। ਤਾਂ ਗੈਂਗਸਟਰ ਇੰਦਰਪ੍ਰੀਤ ਪੈਰੀ ਦੇ ਕਤਲ ਕਾਂਡ ਦੀ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ। Chandigarh 'ਚ ਹੋਏ ਕਤਲ ਦੀ ਇੱਕ ਹੋਰ ਸੀਸੀਟੀਵੀ ਜੋ ਹੈ ਸਾਹਮਣੇ ਆਈ ਹੈ। ਤਾਂ ਪੰਚਕੂਲਾ Chandigarh ਬਾਰਡਰ ਤੋਂ ਨਿਕਲਦੇ ਜੋ ਹੈ ਹਮਲਾਵਰ ਦਿਖਾਈ ਦੇ ਰਹੇ ਨੇ। ਕ੍ਰੇਟਾ ਗੱਡੀ ਨੂੰ ਪਾਰਕਿੰਗ 'ਚ ਲਗਾ ਕੇ ਜੋ ਹੈ ਹਮਲਾਵਰ ਨਿਕਲਦੇ ਹੋਏ ਦਿਖਾਈ ਦਿੱਤੇ ਨੇ। ਤਾਂ Chandigarh ਦੇ ਸੈਕਟਰ ਛੱਬੀ 'ਚ ਜੋ ਹੈ ਪੈਰੀ ਦਾ ਕਤਲ ਹੋਇਆ ਸੀ, ਜਿਸ ਨੂੰ ਲੈ ਕੇ ਇੱਕ ਹੋਰ ਸੀਸੀਟੀਵੀ ਜੋ ਹੈ ਸਾਹਮਣੇ ਆਈ ਹੈ। ਨਿਊਜ਼ ਅਠਾਰਾਂ ਤੇ ਸਭ ਤੋਂ ਪਹਿਲੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਗੈਂਗਸਟਰ ਇੰਦਰਪ੍ਰੀਤ ਪੈਰੀ ਦੇ ਕਤਲਕਾਂਡ ਦੀ ਇੱਕ ਨਵੀਂ ਸੀਸੀਟੀਵੀ ਜੋ ਹੈ ਸਾਹਮਣੇ ਆਈ ਹੈ, ਜਦੋਂ ਹਮਲਾਵਰ ਕਤਲ ਤੋਂ ਬਾਅਦ ਜੋ ਹੈ ਫਰਾਰ ਹੋਏ ਤੇ ਉਸ ਤੋਂ ਬਾਅਦ ਕ੍ਰੇਟਾ ਗੱਡੀ 'ਚੋਂ ਮੌਜੂਦ ਸਨ ਤੇ ਕਤਲ ਤੋਂ ਬਾਅਦ ਇਹ ਪੂਰੀ ਵੀਡੀਓ ਜੋ ਹੈ ਹੁਣ ਸਾਹਮਣੇ ਆਈ ਹੈ। ਤਾਂ ਕ੍ਰੇਟਾ ਗੱਡੀ ਨੂੰ ਪਾਰਕਿੰਗ 'ਚ ਲਗਾ ਕੇ ਹਮਲਾਵਰ ਬਾਹਰ ਨਿਕਲਦੇ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ Chandigarh ਦੇ ਸੈਕਟਰ ਛੱਬੀ 'ਚ ਇੰਦਰਪ੍ਰੀਤ ਪੈਰੀ ਦਾ ਜੋ ਹੈ ਕਤਲ ਹੋਇਆ ਸੀ। ਇੱਕ ਗੈਂਗਵਾਰ ਹੁੰਦੀ ਹੈ, ਜਿਸ ਤੋਂ ਬਾਅਦ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਹੁਣ ਇੱਕ ਹੋਰ ਸੀਸੀਟੀਵੀ ਸਾਹਮਣੇ ਆਈ ਹੈ, ਹਮਲਾਵਰ ਜੋ ਹੈ ਗੱਡੀ 'ਚੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਬਿਲਕੁਲ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਤਾਂ ਮਨੋਜ, ਬਿਲਕੁਲ ਇੱਕ ਨਵੀਂ ਸੀਸੀਟੀਵੀ ਗੈਂਗਸਟਰ ਇੰਦਰਪ੍ਰੀਤ ਪੈਰੀ ਦੇ ਕਤਲਕਾਂਡ ਦੀ ਜੋ ਹੈ ਸਾਹਮਣੇ ਆਈ ਹੈ, ਤਾਂ ਹੋਰ ਕੀ ਕੁਝ ਜਾਣਕਾਰੀ?
ਦੇਖੋ ਗੁਰਬਾਜ, ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ, ਇਹਦੇ ਵਿੱਚ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ 'ਚ ਕਈ ਖੁਲਾਸੇ ਹੋ ਰਹੇ ਨੇ, ਕਿਉਂਕਿ ਜਿਹੜੇ ਹਮਲਾਵਰ ਸੀ, ਦੇਖੋ ਹੁਣ ਇਹਦੇ ਵਿੱਚ ਬੜੀ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੇ ਹਮਲਾਵਰ ਸੀ ਉਹਨਾਂ ਦੀ ਸੰਖਿਆ ਤਿੰਨ ਦੱਸੀ ਜਾ ਰਹੀ ਹੈ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਪਿੱਛੇ ਕਰੇਟਾ ਗੱਡੀ ਜਿਹੜੀ ਫੇਕ ਨੰਬਰ ਲਾਇਆ ਹੋਇਆ ਸੀਗਾ ਕਿ ਛੱਬੀ ਸੈਕਟਰ ਤੋਂ ਹੁੰਦੇ ਹੋਏ ਪਿੱਛੇ ਲੇਕ ਤੋਂ ਹੁੰਦੇ ਹੋਏ ਇਹ ਸਿੱਧਾ ਐਮਡੀਸੀ ਯਾਨੀ ਕਿ ਪੰਚਕੂਲਾ ਜਿਹੜਾ Chandigarh ਦਾ ਬਾਰਡਰ ਐਮਸੀ ਦੀ ਜਿਹੜੀ ਪਾਰਕਿੰਗ ਹੈ, ਉੱਥੇ ਕਰੇਟਾ ਗੱਡੀ ਖੜੀ ਕਰਕੇ ਪਾਰਕ ਕਰਕੇ ਇਹ ਦੋਵੇਂ ਦੋ ਬੰਦੇ, ਹਾਲਾਂਕਿ ਤਿੰਨ ਸੀਗੇ, ਯਾਨੀ ਕਿ ਪੁਲਿਸ ਹੁਣ ਮੰਨ ਕੇ ਚੱਲ ਰਹੀ ਹੈ ਕਿ ਤੀਜੇ ਬਦਮਾਸ਼ ਨੂੰ ਇਹਨਾਂ ਨੇ ਪਹਿਲਾਂ ਕਿਤੇ ਵਿੱਚ ਉਤਾਰਿਆ ਹੈ, ਉਸ ਨੂੰ ਉਤਾਰ ਕੇ ਦੋ ਬੰਦਿਆਂ ਨੇ ਗੱਡੀ ਪਾਰਕ ਕੀਤੀ ਹੈ ਔਰ ਦੋ ਬੰਦੇ ਗੱਡੀ ਪਾਰਕ ਕਰਕੇ ਕਰੇਟਾ ਗੱਡੀ ਉਹ ਪੈਦਲ ਤੁਰੇ ਜਾਂਦੇ ਨਜ਼ਰ ਆ ਰਹੇ ਨੇ।
ਹੂੰ ਹੂੰ
ਹੁਣ ਤੁਸੀਂ ਤਸਵੀਰਾਂ ਦੇਖੋ, ਐਕਸਕਲੂਸਿਵ ਸੀਸੀਟੀਵੀ ਸਾਡੇ ਕੋਲ ਮੌਜੂਦ ਹੈ, ਜਿਹਦੇ ਵਿੱਚ ਜਿਹੜੇ ਦੋ ਬਦਮਾਸ਼ ਨੇ ਉਹ ਪੰਚਕੂਲਾ ਜਿਹੜਾ ਪੰਚਕੂਲਾ ਤੇ Chandigarh ਦਾ ਜਿਹੜਾ ਪੀਰ ਬਾਬਾ ਰੋਡ ਹੈ, ਉੱਥੋਂ ਇਹ ਪੈਦਲ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਪੰਚਕੂਲਾ ਸਾਈਡ ਭੱਜੇ ਨੇ ਔਰ ਇਹ ਹੁਣ ਪੈਦਲ ਗਏ ਨੇ।
ਹੂੰ
ਅੱਗੇ ਤੋਂ ਇਹਨਾਂ ਨੇ ਕੋਈ ਬਾਈਕ ਕੀਤੀ ਹੈ, ਕੋਈ ਆਟੋ ਕੀਤਾ ਹੈ ਜਾਂ ਕੋਈ ਇਹਨਾਂ ਨੂੰ ਲੈਣ ਆਇਆ, ਉਸ ਨੂੰ ਵੀ ਹੁਣ ਪੁਆਇੰਟ ਟੂ ਪੁਆਇੰਟ ਪੁਲਿਸ ਜਿਹੜੀ ਹੈਗੀ ਹੈ ਉਹ ਚੈੱਕ ਕਰਦੀ ਨਜ਼ਰ ਆ ਰਹੀ ਹੈ ਸੀਸੀਟੀਵੀ। ਲੇਕਿਨ ਦੇਖੋ ਇਹਦੇ ਵਿੱਚ ਬੜੀ ਇੱਕ ਸਿੰਪਲ ਗੱਲ ਹੈ ਕਿ ਜਿਹੜੇ ਤਿੰਨ ਬਦਮਾਸ਼ ਸੀਗੇ ਉਹਨਾਂ ਦੇ ਵਿੱਚ ਦੋ ਬਦਮਾਸ਼ ਗੱਡੀ ਤੋਂ, ਯਾਨੀ ਕਿ ਗੱਡੀ ਤੋਂ ਦੋ ਬਦਮਾਸ਼ਾਂ ਨੇ ਪਾਰ ਕੀਤੀ ਔਰ ਦੋਵੇਂ ਪੈਦਲ ਨਜ਼ਰ ਆਉਂਦੇ, ਯਾਨੀ ਕਿ ਤੀਜਾ ਬੰਦਾ ਕਿੱਥੇ ਹੈ, ਤੀਜਾ ਬਦਮਾਸ਼ ਕਿੱਥੇ ਹੈ, ਯਾਨੀ ਕਿ ਉਸ ਨੂੰ ਵਿੱਚ ਇਹਨਾਂ ਨੇ ਕਿਤੇ ਉਤਾਰਿਆ।
ਹੂੰ
ਯਾਨੀ ਕਿ ਪੂਰੀ ਜਿਹੜੀ ਇੱਕ ਪਲੈਨਿੰਗ ਦੇ ਤਹਿਤ ਇੱਕ ਪੂਰਾ ਰੂਟ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸੀਗਾ ਕਿ ਯਾਨੀ ਕਿ ਅਸੀਂ ਇਸ ਵਾਰਦਾਤ ਨੂੰ ਅੰਜਾਮ ਦੇਣਾ ਹੈ ਔਰ ਪਿੱਛੋਂ ਗੱਡੀ ਖੜੀ ਕਰਕੇ ਕਰੇਟਾ ਐਮਟੀਸੀ ਪੰਚਕੂਲਾ ਔਰ Chandigarh ਦਾ ਜਿਹੜਾ ਬਾਰਡਰ ਹੈ, ਜਿੱਥੋਂ ਪੰਚਕੂਲਾ ਕਾਲਕਾ ਸ਼ੁਰੂ ਹੋ ਜਾਂਦਾ ਹੈ, ਉੱਥੋਂ ਅਸੀਂ ਗੱਡੀ ਪਾਰ ਕਰਕੇ ਜਿਹੜੀ ਕਰੇਟਾ ਗੱਡੀ ਹੈ ਜਿਹੜੀ ਰਿਕਵਰ ਕੀਤੀ ਹੈ, ਉੱਥੋਂ ਅਸੀਂ ਫਰਾਰ ਹੋ ਜਾਣਾ।
ਜੀ
ਔਰ ਪੂਰਾ ਉਹ ਕਾਮਯਾਬ ਵੀ ਹੋਏ ਔਰ ਕਾਮਯਾਬ ਹੋਣ ਤੋਂ ਬਾਅਦ ਉਹ ਉੱਥੇ ਫਰਾਰ ਹੋ ਗਏ। ਹਾਲਾਂਕਿ ਹਜੇ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ ਔਰ ਇਹਦੇ ਵਿੱਚ ਪੰਜ ਤੋਂ ਦਸ ਲੋਕਾਂ ਨੂੰ ਫਿਲਹਾਲ ਡਿਟੇਨ ਕੀਤਾ ਹੋਇਆ, ਹਿਰਾਸਤ 'ਚ ਲੈ ਕੇ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਕਈ ਕਲੂ ਜਿਹੜੇ ਹੈਗੇ Chandigarh ਪੁਲਿਸ ਨੂੰ ਹਾਸਿਲ ਹੋਏ ਹੈ।
ਜੀ ਹੂੰ
ਜੀ।
ਜੀ ਜੀ ਮਨੋਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਇਹ ਨਵੀਂ ਸੀਸੀਟੀਵੀ ਤੁਸੀਂ ਸਭ ਤੋਂ ਪਹਿਲਾਂ News18 Punjab ਹਰਿਆਣਾ ਤੇ ਦੇਖ ਰਹੇ ਹੋ, ਜਿਸ 'ਚ ਜੋ ਕਾਤਲ ਨੇ, ਜਿਨ੍ਹਾਂ ਵੱਲੋਂ ਜੋ ਇੰਦਰਪ੍ਰੀਤ ਪੈਰੀ ਦਾ ਕਤਲ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਪਾਰਕਿੰਗ 'ਚ ਗੱਡੀ ਲਗਾਈ ਜਾਂਦੀ ਹੈ ਤੇ ਪੈਦਲ ਜਾਂਦੇ ਹੋਏ ਹੁਣ ਇਹ ਦਿਖਾਈ ਦੇ ਰਹੇ ਨੇ ਹਮਲਾਵਰ। ਹਾਲਾਂਕਿ ਜੋ ਤੀਜਾ ਹਮਲਾਵਰ ਇਹਨਾਂ ਦੇ ਨਾਲ ਸੀ ਉਹ ਕਿੱਥੇ ਹੈ, ਉਹ ਇਸ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ, ਪਰ ਦੋ ਹਮਲਾਵਰ ਜ਼ਰੂਰ ਇਸ ਸੀਸੀਟੀਵੀ 'ਚ ਨਜ਼ਰ ਆ ਰਹੇ ਨੇ। ਤਾਂ ਕੁਝ ਦਿਨ ਪਹਿਲਾਂ ਜੋ ਹੈ Chandigarh ਦੇ ਸੈਕਟਰ ਛੱਬੀ 'ਚ ਇੰਦਰਪ੍ਰੀਤ ਪੈਰੀ ਦਾ ਕਤਲ ਹੁੰਦਾ ਹੈ, ਉਸ ਨੂੰ ਗੱਡੀ ਦੇ ਵਿੱਚ ਗੋਲੀਆਂ ਮਾਰ ਕੇ ਉਸ ਦਾ ਸ਼ਰੇਆਮ ਕਤਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਸੀਸੀਟੀਵੀ ਵੀ ਹਾਲਾਂਕਿ ਸਾਹਮਣੇ ਆਉਂਦੀ ਹੈ ਤੇ ਹੁਣ ਇੱਕ ਨਵੀਂ ਸੀਸੀਟੀਵੀ ਜਿਸ 'ਚ ਹਮਲਾਵਰ ਜੋ ਹੈ ਨਜ਼ਰ ਆ ਰਹੇ ਨੇ ਪੈਦਲ ਜਾਂਦੇ ਹੋਏ ਦੋਵੇਂ ਹਮਲਾਵਰ। ਇਹ ਤਸਵੀਰਾਂ ਪੰਚਕੂਲਾ Chandigarh ਬਾਰਡਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਾਰਕਿੰਗ 'ਚ ਹਮਲਾਵਰਾਂ ਨੇ ਗੱਡੀ ਲਗਾਈ ਤੇ ਉਸ ਤੋਂ ਬਾਅਦ ਪੈਦਲ ਜਾਂਦੇ ਹੋਏ ਦਿਖਾਈ ਦਿੱਤੇ।